ਪੰਜਾਬ ਪੁਲਿਸ ਦੇ ਵਿੱਚ ਹੁਣ ਕਾਫੀ ਕੰਸਿਸਟੈਂਸੀ ਹੈ। ਸਤਾਰਾਂ ਸੌ ਛਿਆਲੀ ਪੋਸਟਾਂ ਅਸੀਂ ਲਗਾਤਾਰ ਕਾਂਸਟੇਬਲ ਦੀਆਂ ਆਂਦੀਆਂ ਹੋਈਆਂ ਪਾ ਰਹੇ ਹਾਂ, ਹਰ ਸਾਲ ਪਾ ਰਹੇ ਹਾਂ। ਸੋ ਬਹੁਤ ਹੀ ਵਧੀਆ ਗੱਲ ਹੈ। ਪਰ Chandigarh Police ਦਾ ਵੀ ਇੱਕ ਮਹਿਕਮਾ ਜਿਹੜਾ ਹੈਗਾ ਹੈ, ਤੁਸੀਂ ਉੱਥੇ ਆਪਦੀ ਕਿਸਮਤ ਅਜ਼ਮਾ ਸਕਦੇ ਹੋ। ਜੇ ਤਿਆਰੀ ਤੁਹਾਡੀ ਬ੍ਰਿਲੀਅੰਟ ਹੈ, ਫਿਰ ਡਰਨ ਦੀ ਕੀ ਲੋੜ ਹੈ? ਦੋ ਸੌ ਪਲੱਸ ਪੋਸਟਾਂ ਕਾਂਸਟੇਬਲ ਦੀਆਂ ਉੱਥੇ ਨਜ਼ਰ ਆ ਰਹੀਆਂ। ਏਐਸਆਈ ਤੇ ਹੋਰ ਪਾਰਟਸ ਦੀਆਂ ਜਿਹੜੀਆਂ ਪੋਸਟਾਂ ਹੈਗੀਆਂ, ਉਹ ਤੁਸੀਂ ਦੇਖ ਸਕਦੇ ਹੋ। Syllabus, fees, exam pattern, age ਦੇ ਬਾਰੇ ਵਿੱਚ ਥੋੜੀ ਬਹੁਤੀ ਗੱਲਬਾਤ ਅਸੀਂ ਜ਼ਰੂਰ ਤੋਂ ਇੱਥੇ ਕਰ ਲੈਣ ਵਾਲੇ ਹਾਂ। ਸੋ ਗਾਇਜ਼, ਇੱਥੇ ਅਨਾਉਂਸਮੈਂਟ ਹੋ ਚੁੱਕੀ ਹੈ। ਅਨਾਉਂਸਮੈਂਟ ਕੁਝ ਦਿਨ ਪਹਿਲਾਂ ਦੀ ਹੈ, ਪਰ ਹਾਂ, ਵੀਡੀਓ ਥੋੜੀ ਲੇਟ ਬਣਾ ਰਿਹਾ ਮੈਂ। ਤਾਂ sub inspector, constable, assistant, assistant sub inspector, A S I ਦੀ ਜਿਹਨੂੰ ਪੋਸਟ ਕਹਿ ਦਿੰਦੇ ਆ, ਤਾਂ ਗਾਇਜ਼, ਉਹ ਪੋਸਟ ਤੁਹਾਨੂੰ ਦੇਖਣ ਨੂੰ ਮਿਲਣ ਵਾਲੀ ਹੈ। ਤੇ ਗਾਇਜ਼, ਐਕਚੁਅਲੀ ਦੇ ਵਿੱਚ ਇਹ ਹੈ ਕਿ ਜੋ ਇਹਦੇ ਉੱਪਰ ਤੁਸੀਂ ਕਲੈਰਿਟੀ ਦੇਖ ਪਾ ਰਹੇ ਹੋ, ਇਹ ਸਾਰੀ ਤੁਹਾਨੂੰ ਅਲੱਗ ਤੋਂ ਵੀ ਮੈਂ ਦੇ ਦੇਣ ਵਾਲਾ ਹਾਂ। ਤਾਂ ਇਹ ਅਨਾਉਂਸਮੈਂਟ ਜੋ ਕੀਤੀ ਗਈ ਹੈ, ਤਾਂ ਮਈ ਦੇ ਐਂਡ ਵਿੱਚ ਹੀ ਹੋਈ ਸੀ। ਕਾਂਸਟੇਬਲ ਦੀਆਂ ਦੋ ਸੌ ਪੋਸਟਾਂ, ਵਾਇਰਲੈਸ ਆਪਰੇਟਰ ਕਾਂਸਟੇਬਲ ਦੀਆਂ ਇੱਕ ਸੌ ਚੌਵੀ ਤੇ ਅਸਿਸਟੈਂਟ ਸਬ ਇੰਸਪੈਕਟਰ ਦੀਆਂ ਅਪਰੋਕਸੀਮੇਟ ਪੰਜਾਹ, ਤੇ ਕੁੱਲ ਮਿਲਾ ਕੇ ਕੁਝ ਚਾਰ ਸੌ ਦੇ ਆਸ-ਪਾਸ ਦਾ ਇਹ ਡਾਟਾ ਬਣਦਾ ਹੈ। ਸੋ ਜੋ ਕਿ ਇਹ ਵੈਕੈਂਸੀ ਆ ਰਹੀ ਹੈ। ਸੋ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ, ਅਗਰ ਤੁਸੀਂ ਪੋਸਟ ਚੈੱਕ ਕਰਦੇ ਹੋ, ਛੇ ਮਹੀਨੇ ਦੇ ਵਿੱਚ ਵਿੱਚ ਭਰਤੀ ਪੂਰੀ ਕਰਵਾਈ ਜਾਏਗੀ ਤੇ ਤੁਸੀਂ ਆਪਦੀ ਤਿਆਰੀ ਹੁਣੇ ਹੀ ਸ਼ੁਰੂ ਕਰ ਸਕਦੇ ਹੋ ਗਾਇਸ, ਰਾਈਟ? ਐਂਡ ਉਸ ਤੋਂ ਵੀ ਸੈਪਰੇਟ ਗਾਇਸ, ਜੋ ਤੁਹਾਨੂੰ ਕਾਂਸਟੇਬਲ ਦੀ ਭਰਤੀ ਲਈ ਐਕਚੁਅਲੀ ਦੇ ਵਿੱਚ ਗ੍ਰੈਜੂਏਸ਼ਨ ਨਹੀਂ ਬਲਕਿ ਪਲੱਸ ਟੂ ਚਾਹੀਦੀ ਹੈ, ਬਾਰ੍ਹਵੀਂ ਪਾਸ ਹੋਣੇ ਚਾਹੀਦੇ ਹੋ। ਸੋ ਇੱਕ ਚੰਗੀ ਚੀਜ਼ ਹੈ, ਗ੍ਰੈਜੂਏਸ਼ਨ ਦੀ ਡਿਗਰੀ ਚਾਹੀਦੀ ਹੋਏਗੀ ਸਬ ਇੰਸਪੈਕਟਰ ਏਐਸਆਈ ਵਾਸਤੇ, ਅਸਿਸਟੈਂਟ ਸਬ ਇੰਸਪੈਕਟਰ ਵਾਸਤੇ। ਵਾਇਰਲੈਸ ਆਪਰੇਟਰ ਕਾਂਸਟੇਬਲ ਦੀ ਪੋਸਟ ਵਾਸਤੇ ਤੁਹਾਨੂੰ plus two with science and math and ਉਸ ਦੇ ਨਾਲ ਨਾਲ ਇੱਕ IT the certificate we required ਹੋਏਗਾ। ਸੌਰੀ, ਇਸ ਤੋਂ ਗਾਇਜ਼ ਸੈਪਰੇਟ ਜਿਹੜਾ ਤੁਸੀਂ ਦੇਖ ਪਾ ਰਹੇ ਹੋ, ਜਿਹੜੀ ਜਨਰਲ ਕੈਟਾਗਰੀ ਵਾਸਤੇ ਜਿਹੜੀ ਏਜ ਲਿਮਿਟ ਦਿੱਤੀ ਗਈ ਹੈ, O B C ਵਾਸਤੇ ਏਜ ਲਿਮਿਟ ਜੋ ਦਿੱਤੀ ਗਈ ਹੈ, S C ਲਈ ਦਿੱਤੀ ਗਈ ਹੈ, ਤਾਂ ਇਹ ਸਾਰੇ ਕ੍ਰਾਈਟੇਰੀਆ ਤੁਸੀਂ ਏਜ ਲਿਮਿਟ ਵਾਲੀ ਸਾਈਡ ਤੋਂ ਵੀ ਦੇਖ ਸਕਦੇ ਹੈਗੇ ਹੋ। ਉਸ ਤੋਂ ਸੈਪਰੇਟ ਗਾਇਜ਼, ਏਐਸਆਈ ਜਾਂ ਕਾਂਸਟੇਬਲ ਦੀ ਜਿਹੜੀ ਫਾਰਮ ਦੀ ਫਿਲਿੰਗ ਦੀ ਫੀਸ ਹੋਏਗੀ, ਜੋ ਐਕਸਪੈਕਟਡ ਹੀ ਹੈ, ਤੇ ਗਾਇਜ਼ ਬਹੁਤ ਜਲਦੀ, ਕਿਉਂਕਿ ਇਸ ਦਾ ਪੋਰਟਲ ਪ੍ਰੋਪਰ ਓਪਨ ਹੋ ਜਾਏਗਾ। ਸੋ ਕਿਉਂਕਿ ਆਫੀਸ਼ੀਅਲ ਅਨਾਉਂਸਮੈਂਟ ਸਾਡੇ ਵੱਲੋਂ ਲਗਭਗ ਕਨਫਰਮ ਹੋ ਹੀ ਗਈ ਹੈ। ਸੋ ਜਨਰਲ O B C ਦੇ ਲਈ ਕੁਝ ਹਜ਼ਾਰ ਦੀ ਫੀਸ, S C E W S ਲਈ ਤੁਸੀਂ ਦੇਖ ਸਕਦੇ ਹੋ ਅੱਠ ਸੌ ਤੇ E S M ਤਾਂ ਉਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ ਹੈ, ਇੱਥੋਂ ਛੂਟ ਦਿੱਤੀ ਗਈ ਹੈ ਤਾਂ ਐਕਸ ਸਰਵਿਸਮੈਨ ਪਰਸਨਸ ਨੂੰ। ਉਸ ਤੋਂ ਸੈਪਰੇਟ ਗਾਇਜ਼, ਜਦੋਂ ਤੁਸੀਂ ਅਪਲਾਈ ਕਰਨਾ ਹੋਏਗਾ, ਹਾਲੇ ਤੱਕ ਪੋਰਟਲ ਓਪਨ ਨਹੀਂ ਹੋਇਆ ਜਦੋਂ ਮੇਰੀ ਵੀਡੀਓ ਤੁਸੀਂ ਦੇਖ ਰਹੇ ਹੋ ਫਰਸਟ ਡੇ ਤੋਂ, ਸੋ W W W dot chandigarh police dot gov dot in, right? ਤਾਂ ਮੈਂ ਜੂਨ ਦੇ ਮਿਡ ਤੇ ਵੀਡੀਓ ਬਣਾ ਰਿਹਾ, ਤਾਂ ਫਰਦਰ ਬਾਕੀ ਜਦੋਂ ਹੋ ਜਾਏਗੀ ਉਹ ਓਪਨ, ਤਾਂ ਮੈਂ ਤੁਹਾਨੂੰ ਉਸ ਦੇ ਲਈ ਵੀ ਦੱਸ ਦਊਂਗਾ। ਬੇਸਿਕ ਚੀਜ਼ਾਂ ਤੁਹਾਨੂੰ ਚਾਹੀਦੀਆਂ ਹੀ ਹੋਣਗੀਆਂ ਫਾਰਮ ਫਿਲਿੰਗ ਦੇ ਟਾਈਮ ਤੇ।
ਇਹ ਵੀ ਗੱਲ ਹੈ ਗਾਇਜ਼। ਤਾਂ ਦੋ ਟਾਇਰ ਜਿਹੜੇ ਹੋਣ ਵਾਲੇ ਆ ਤੁਹਾਡੇ ਪੇਪਰ ਦੇ, ਅਗਰ ਕੋਈ ਪਹਿਲਾ ਪੇਪਰ ਕੰਪਲੀਟ ਕਰ ਜਾਏਗਾ, ਡਨ ਕਰ ਜਾਏਗਾ, ਤਾਂ ਉਸ ਤੋਂ ਬਾਅਦ ਦੂਸਰੇ ਲਈ ਹੋਏਗਾ। ਮਿਨੀਮਮ ਕੁਆਲੀਫਾਈਂਗ ਮਾਰਕਸ ਵੀ ਤੁਹਾਨੂੰ ਦੱਸੇ ਗਏ ਹੈ। ਐਗਜ਼ਾਮ ਪੈਟਰਨ ਉਹਨਾਂ ਨੇ ਕਿਹਾ ਹੈ ਔਰ ਟੈਸਟ ਅਵੇਲੇਬਲ ਹੋ ਜਾਏਗਾ ਤੁਹਾਡੇ ਲਈ ਹਿੰਦੀ, ਇੰਗਲਿਸ਼, ਪੰਜਾਬੀ ਦੇ ਵਿੱਚ। ਪੁਆਇੰਟ ਦੋ ਪੰਜ ਮਾਰਕ ਇੱਕ ਕੱਟਿਆ ਜਾਏਗਾ ਤੁਹਾਡੇ ਹਰ ਇੱਕ ਰੋਂਗ ਆਨਸਰ ਦੇ ਲਈ ਤੇ ਇੱਕ ਮਾਰਕਸ ਹੋਏਗਾ ਹਰ ਇੱਕ ਸਹੀ ਨੰਬਰ ਦੇ ਲਈ, ਤੇ ਸੌ ਮਾਰਕਸ ਜਿਹੜੇ ਹੈਗੇ ਆ ਉਹ ਤੁਹਾਡੇ ਟੈਸਟ ਜਿਹੜਾ ਹੈਗਾ ਹੈ ਆਨਲਾਈਨ ਮੋਡ, ਆਫਲਾਈਨ ਮੋਡ ਦੇ ਵਿੱਚ ਹੋਣ ਵਾਲਾ ਹੈ। ਆਫਲਾਈਨ ਮੋਡ ਵਿੱਚ ਹੋਏਗਾ ਤੇ ਸੌ ਨੰਬਰ ਦਾ ਇਹ ਟੈਸਟ ਰਹਿਣ ਵਾਲਾ ਹੈ। General category, S C, O B C, ex serviceman ਕਿੰਨੇ ਪਰਸੈਂਟ ਮਿਨੀਮਮ ਕੁਆਲੀਫਾਈਂਗ ਮਾਰਕਸ ਹੈਗੇ ਹੈ, ਉਹ ਦੱਸ ਦਿੱਤਾ ਗਿਆ ਹੈ। ਏਐਸਆਈ ਦੀ ਪੋਸਟ ਤੇ ਅਗਰ ਤੁਸੀਂ ਦੇਖਦੇ ਹੋਏ ਚੱਲ ਰਹੇ ਹੋ ਜ਼ਰਾ ਇਸ ਦੇ ਨਾਲ ਹੀ, ਤਾਂ ਵੈਸੇ ਐਗਜ਼ਾਮ ਟਾਈਮ ਉਸ ਦੇ ਲਈ ਦੋ ਘੰਟੇ ਦੱਸਿਆ ਜਾ ਰਿਹਾ ਹੈ, ਦੋ ਟਾਇਰ ਵਿੱਚ ਹੋਣ ਵਾਲਾ ਹੈ। O M R sheet based ਪੰਜਾਹ ਨੰਬਰ ਤੇ ਰਿਟਨ ਟੈਸਟ ਵੀ ਗਾਇਸ ਪੰਜਾਹ ਨੰਬਰ ਦਾ ਟਾਇਰ ਟੂ ਵਿੱਚ ਹੋਣ ਵਾਲਾ ਹੈ, ਤੇ ਟਾਇਰ ਟੂ ਉਹਦਾ ਹੀ ਚੈੱਕ ਕੀਤਾ ਜਾਏਗਾ ਜਿਸ ਦਾ ਟਾਇਰ ਵਨ ਕੁਆਲੀਫਾਈਂਗ ਹੋ ਜਾਏਗਾ, ਰਾਈਟ? ਟਾਇਰ ਵਨ ਦਾ ਤੁਸੀਂ ਸਿਲੇਬਸ ਦੇਖ ਸਕਦੇ ਹੋ, ਟਾਇਰ ਟੂ ਦਾ ਸਿਲੇਬਸ ਦੇਖ ਸਕਦੇ ਹੋ, ਕਿਸ ਤਰੀਕੇ ਨਾਲ ਸੌ ਮਾਰਕਸ ਮੈਨੇਜ ਕੀਤੇ ਗਏ ਹੈ। ਟਾਇਰ ਵਨ ਦੇ ਵਿੱਚ general knowledge, current affairs, I T the knowledge, I Q, ਮਤਲਬ ਇਦਾਂ ਦੀਆਂ ਚੀਜ਼ਾਂ ਟੈਸਟ ਵਗੈਰਾ ਹੋਣ ਵਾਲੀਆਂ ਹੈ। ਬਾਕੀ ਲੈਂਗੁਏਜ ਦਾ ਐਸੇ ਉਹ ਤੁਹਾਨੂੰ ਪਤਾ ਲੱਗ ਹੀ ਗਿਆ, ਰਿਟਨ ਹੈ, ਤੇ ਲੈਂਗੁਏਜ ਸਕਿੱਲਸ ਸਿਰਫ ਇੰਗਲਿਸ਼ ਦੇ ਵਿੱਚ ਜਾਂਚੀਆਂ ਜਾਣਗੀਆਂ। ਲੈਂਗੁਏਜ ਦਾ ਐਸੇ ਕਿਸੇ ਵੀ ਇੱਕ ਲੈਂਗੁਏਜ ਦੇ ਵਿੱਚ ਤੁਸੀਂ ਦੇ ਸਕੋਗੇ ਜੋ ਫਿਲ ਕਰੋਗੇ। ਸੋ ਇਹ ਕ੍ਰਾਈਟੇਰੀਆ ਹੈ, ਲੈਂਗੁਏਜ ਸਕਿੱਲ ਸਿਰਫ ਇੰਗਲਿਸ਼ ਹੀ ਪਰਖੀਆਂ ਜਾਣਗੀਆਂ। ਪਾਸਿੰਗ ਮਾਰਕਸ ਜਿਹੜੇ ਪਹਿਲੇ ਟਾਇਰ ਚੋਂ ਚਾਹੀਦੇ ਹੋਣਗੇ ਉਹ ਤੇਤੀ ਪਰਸੈਂਟ, ਤੇਤੀ ਪਰਸੈਂਟ ਨੀਡ ਹੋਏਗੀ ਸਪੈਸੀਫਿਕਲੀ ਜਿਹੜਾ ਇਹ ਦੂਸਰੀ ਤੁਸੀਂ ਪੋਸਟ ਲਈ ਤੁਸੀਂ ਜਾ ਰਹੇ ਹੋ, ਤੇ ਟਾਇਰ ਟੂ ਉਹਨਾਂ ਹੀ ਕੈਂਡੀਡੇਟਸ ਦਾ ਚੈੱਕ ਹੋਏਗਾ ਜਿਹੜੇ ਟਾਇਰ ਵਨ ਨੂੰ ਕੁਆਲੀਫਾਈ ਕਰ ਲੈਣਗੇ, ਓਕੇ। ਬਾਕੀ ਫਿਜ਼ੀਕਲ ਐਫੀਸ਼ੀਐਂਸੀ ਮੇਜ਼ਰਮੈਂਟ ਉਸ ਦੇ ਲਈ ਟੈਸਟ ਹੋਣੇ ਵਾਲੇ ਹੈ। ਸੋ ਮੇਲ ਕਾਂਸਟੇਬਲ, ਮੇਲ ਫੀਮੇਲ ਨੂੰ ਕੀ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਦੇ ਵਿੱਚ ਕਿੱਦਾਂ ਦੇ ਕ੍ਰਾਈਟੇਰੀਆ ਪੂਰੇ ਕਰਨੇ ਹੈ, ਉਹ ਸਾਰੇ ਖੁੱਲ ਕੇ ਦੱਸੇ ਗਏ ਹੈ। ਏਜ ਵਾਈਜ਼ ਸਾਰਾ ਦੱਸ ਦਿੱਤਾ ਗਿਆ ਹੈ, ਉਹ ਵੀ ਤੁਸੀਂ ਆਪਣਾ ਦੇਖ ਲੈਣਾ। ਲੌਂਗ ਜੰਪ, ਹਾਈ ਜੰਪ, ਸੋ ਉਸ ਦੇ ਲਈ ਵੀ ਸਾਨੂੰ ਸਾਰੀਆਂ ਗੱਲਾਂ ਇੱਥੇ ਮੈਂਸ਼ਨ ਕਰ ਹੀ ਦਿੱਤੀਆਂ ਗਈਆਂ ਹੈ, ਰਾਈਟ? ਸੋ ਇਹ ਸਾਰੇ ਕ੍ਰਾਈਟੇਰੀਆ ਤੁਹਾਨੂੰ ਫੋਲੋ ਅਪ ਕਰਨੇ ਹੈ। ਬਾਕੀ ਏਐਸਆਈ ਲਈ ਉਹ ਤੁਹਾਨੂੰ ਕ੍ਰਾਈਟੇਰੀਆ ਦੱਸ ਦਿੱਤਾ ਗਿਆ, ਮੇਲ ਫੀਮੇਲ ਲਈ long jump, race, high jump, ਉਹ ਤੁਸੀਂ ਦੇਖ ਸਕਦੇ ਹੋ। Chandigarh Police physical measurement test. ਵੈਸੇ ਗਾਇਜ਼ ਇਹ ਮੈਂ ਤੁਹਾਨੂੰ ਸਾਰੀਆਂ ਗੱਲਾਂ ਪਿਛਲੇ ਵਾਲਾ ਜਿਹੜਾ ਦੋ ਹਜ਼ਾਰ ਚੌਵੀ ਵਾਲੀ ਵੈਕੈਂਸੀ ਜਾਂ ਦੋ ਹਜ਼ਾਰ ਤੇਈ ਵਾਲੀ, ਕਿਉਂਕਿ ਚੌਵੀ ਵਿੱਚ ਤਾਂ I T base ਤੇ ਸੀਗੀ, ਤੇ ਹਾਂ ਬਾਕੀ ਚੌਵੀ ਵਾਲੀ ਉਸ ਦੇ ਬੇਸਿਸ ਤੇ ਤੁਹਾਨੂੰ ਜ਼ਰੂਰ ਤੋਂ ਦੱਸ ਪਾ ਰਿਹਾ ਤੁਹਾਨੂੰ। ਸੈਲਰੀ ਵਗੈਰਾ ਦੀ ਉਮੀਦ ਹੈ ਕਾਫੀ ਵਧੀਆ ਇੱਥੇ ਰਹਿਣ ਵਾਲੀ ਹੈ ਯੂਟੀ ਚੰਡੀਗੜ੍ਹ ਦੇ ਵਿੱਚ, ਤਾਂ ਇੱਕ ਵੱਡਾ ਕਾਰਨ ਹੋ ਸਕਦਾ ਹੈ ਅਗਰ ਤੁਸੀਂ ਇਹਦੇ ਲਈ ਮੂਵ ਕਰਨਾ ਚਾਹੋ, ਰਾਈਟ? ਚਾਹੇ ਕਾਂਸਟੇਬਲ ਦੇ ਲਈ ਦੇਖੋਗੇ, ਏਐਸਆਈ ਦੀ ਪੋਸਟ ਲਈ ਦੇਖੋਗੇ, ਤਾਂ ਸੈਲਰੀ ਵਗੈਰਾ ਕਾਫੀ ਵਧੀਆ ਦੱਸੀ ਜਾ ਰਹੀ ਹੈ, ਠੀਕ ਹੈ। ਬਾਕੀ ਐਕਸਟਰਾ ਡੀਏ, ਐਚਆਰਏ ਜਾਂ ਐਕਸਟਰਾ ਕੋਈ ਪਰਕਸ ਵਗੈਰਾ ਹੋਰ ਜੋ ਪੇ ਕੀਤੇ ਜਾਣਗੇ। ਸਿਲੇਬਸ ਵਗੈਰਾ ਦੇ ਲਈ ਤੁਹਾਨੂੰ ਇੱਕ ਵਾਰ ਪਿਛਲੀਆਂ ਰੈਫਰੈਂਸ ਨੂੰ ਜ਼ਰੂਰ ਤੋਂ ਲੈਣਾ ਹੈ, ਓਕੇ।
ਸੋ ਇਹ ਅਸੀਂ ਦੇਖ ਹੀ ਪਾ ਰਹੇ ਹੈਗੇ ਹਾਂ, ਤੇ ਜੋ ਵੀ ਤੁਹਾਨੂੰ ਇੱਥੇ ਦੱਸ ਵੀ ਦਿੱਤਾ ਗਿਆ ਹੈ, ਦੋ ਟਾਇਰ ਵਿੱਚ ਪੇਪਰ ਹੋਣਾ ਐਂਡ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ। ਬਾਕੀ ਜੋ ਕਾਂਸਟੇਬਲ ਦਾ ਜਿਹੜਾ ਪਹਿਲਾ ਟਾਇਰ ਹੋਣ ਵਾਲਾ ਹੈ, ਉਹ ਥੋੜਾ ਇਸ ਅੰਦਾਜ਼ ਵਿੱਚ ਹੈ, ਜਿਹਦੇ ਵਿੱਚ ਜਨਰਲ ਨੌਲੇਜ, ਕਰੰਟ ਅਫੇਅਰਸ ਤੇ ਨਿਊਮੈਰੀਕਲ ਐਬਿਲਿਟੀ ਤੇ ਰੀਜ਼ਨਿੰਗ ਜਾਂਚੀ ਜਾਏਗੀ। ਸੌ ਕੁਐਸਚਨ ਹੋਣਗੇ ਸੌ ਮਾਰਕਸ ਦੇ, ਤੇ ਜਿਹੜਾ ਕੰਸਰਨਡ ਸਬਜੈਕਟ ਹੋਏਗਾ ਤੁਹਾਡਾ ਇਸ ਫੀਲਡ ਦੇ ਨਾਲ ਹੀ, ਤਾਂ ਉਹਦੇ ਵਿੱਚ ਹੋਣ ਵਾਲੇ ਆ ਗਾਇਜ਼ ਪੰਜਾਹ ਕੁਐਸਚਨ ਪੰਜਾਹ ਮਾਰਕਸ ਤੇ। ਸੋ ਨੈਗੇਟਿਵ ਮਾਰਕਿੰਗ ਇੰਪਲੀਮੈਂਟ ਹੋਏਗੀ। ਪਾਸਿੰਗ ਮਾਰਕਸ ਕਿੰਨੇ ਚਾਹੀਦੇ ਆ, ਕੁਆਲੀਫਾਈਂਗ? ਬਾਕੀ ਦੇਖੋ, ਇਹ ਤਾਂ ਹਾਲੇ ਐਕਸਪੈਕਟਡ ਹੈ, ਜਿਹਨੂੰ ਧਿਆਨ ਵਿੱਚ ਰੱਖ ਕੇ ਤੁਸੀਂ ਮੂਵ ਔਨ ਕਰ ਸਕਦੇ ਹੋ, ਪਰ ਜਿਸ ਦਿਨ ਫਾਈਨਲੀ ਸਾਡੇ ਸਾਹਮਣੇ ਚੀਜ਼ਾਂ ਹੋ ਜਾਣਗੀਆਂ, ਉਦੋਂ ਤੁਸੀਂ ਹੋਰ ਵੀ ਦੇਖ ਲਓਗੇ। ਜਿਵੇਂ ਜਨਰਲ ਨੌਲੇਜ ਲਈ ਸਿਲੇਬਸ ਕੁਝ ਇਦਾਂ ਦਾ ਫੋਲੋ ਅਪ ਕਰਨਾ ਹੈ ਤੁਹਾਨੂੰ। ਤੁਹਾਨੂੰ ਇਸ ਤੋਂ ਇਲਾਵਾ ਰੀਜ਼ਨਿੰਗ ਲਈ ਜਿਹੜੇ ਕਾਮਨ ਚੈਪਟਰਸ ਹੁੰਦੇ ਆ, ਅਸੀਂ ਆਮ ਤੌਰ ਤੇ ਪੰਜਾਬ ਦੇ ਪੇਪਰਸ ਲਈ ਵੀ ਪੜ੍ਹਦੇ ਹਾਂ, ਉਹੀ ਪੜ੍ਹਨੇ ਹੈ। ਨਿਊਮੈਰੀਕਲ ਐਬਿਲਿਟੀ, ਨੰਬਰਸ ਤਾਂ ਗਾਇਜ਼ ਮੈਥਮੈਟਿਕਸ ਦੇ ਵਿੱਚ ਵੀ ਉਹੀ ਥੋੜੇ ਜਿਹੇ ਜ਼ਿਆਦਾ ਚੈਪਟਰਸ ਹੈ, ਲਗਭਗ ਪਟਵਾਰੀ ਵਾਲੇ ਸਿਲੇਬਸ ਦੇ ਨਾਲ ਮੈਚ ਕਰ ਜਾਣਗੇ। ਪੁਲਿਸ ਦੀ ਤਿਆਰੀ ਤੁਸੀਂ ਕਰ ਰਹੇ ਸੀ ਤਾਂ ਥੋੜੇ ਜਿਹੇ ਸਬਜੈਕਟ ਸਾਡੇ ਥੋੜੇ ਜਿਹੇ, ਲਾਈਕ ਕਹਿ ਲਓ ਕਿ ਟੌਪਿਕਸ ਉਹਦੇ ਨਾਲੋਂ ਜ਼ਿਆਦਾ ਹੈ। ਉਸ ਤੋਂ ਸੈਪਰੇਟ ਗਾਇਜ਼, Punjab Police ਕਾਂਸਟੇਬਲ ਦਾ ਫਿਜ਼ੀਕਲ ਜਿਹੜੀ ਟੈਸਟ ਡਿਟੇਲਸ ਹੈਗੀਆਂ, ਉਹ ਸਾਰੀਆਂ ਇੱਥੇ ਮੈਂਸ਼ਨ ਕਰ ਦਿੱਤੀਆਂ ਗਈਆਂ ਹੈ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੈਗੇ ਹੋ, ਠੀਕ। ਐਂਡ ਉਸ ਤੋਂ ਇਲਾਵਾ ਗਾਇਜ਼, ਬਾਕੀ ਤੁਸੀਂ ਡਿਟੇਲਡ ਜਾਣਕਾਰੀਆਂ ਲਈ ਫਰਦਰ ਸਾਡੇ ਨਾਲ ਜੁੜੇ ਰਹਿਣ ਦੇ ਲਈ ਗਾਇਜ਼ ਤੁਹਾਨੂੰ ਮੈਂ ਇਨਫੋਰਮ ਕਰਨਾ ਚਾਹੂੰਗਾ, ਉਹ ਤੁਸੀਂ ਸਭ ਜਣੇ ਧਿਆਨ ਵਿੱਚ ਰੱਖਣਾ। ਦੇਖੋ, ਬੈਚ ਜੁਆਇਨ ਕਰਨਾ ਹੈ ਜਾਂ ਨਹੀਂ ਜੁਆਇਨ ਕਰਨਾ, ਉਹ ਅਲੱਗ ਮੈਟਰ ਹੈ, ਬਟ ਤੁਸੀਂ ਸਾਡੇ ਨਾਲ ਫ੍ਰੀ ਅਪਡੇਟਸ ਪ੍ਰਾਪਤ ਕਰਦੇ ਰਹਿਣ ਦੇ ਲਈ ਤੁਸੀਂ ਐਸੇ ਪੈਟਰਨ ਤੇ ਮੈਸੇਜ ਕਰੋਗੇ WhatsApp ਤੇ, ਆਪਦਾ ਪਿਆਰਾ ਜਿਹਾ ਨਾਮ, ਸ਼ਹਿਰ ਜਿੱਥੋਂ ਬਿਲੋਂਗ ਕਰਦੇ ਹੋ, ਕਿਸ ਪੇਪਰ ਲਈ ਤਿਆਰੀ ਕਰ ਰਹੇ ਹੋ, ਮੇਲ ਹੋ ਜਾਂ ਫੀਮੇਲ ਹੋ, ਸਾਰੀ ਜਾਣਕਾਰੀ ਨੂੰ ਦਿੱਤੇ ਗਏ ਨੰਬਰ ਤੇ WhatsApp ਤੇ ਫਾਰਵਰਡ ਕਰੋਗੇ। ਈਵਨ ਜਦੋਂ ਤੁਸੀਂ ਨੀਚੇ ਡਿਸਕ੍ਰਿਪਸ਼ਨ ਚੈੱਕ ਕਰੋਗੇ ਤਾਂ ਚੈਟ ਬਟਨ ਤੁਹਾਨੂੰ ਡਾਇਰੈਕਟ ਆਪਣੇ ਆਪ ਲੈ ਜਾਏਗਾ, ਬਸ ਤੁਸੀਂ ਮੈਸੇਜ ਟਾਈਪ ਕਰਕੇ ਸ਼ੇਅਰ ਕਰਨਾ ਹੈ। ਤੇ ਜਦੋਂ ਤੱਕ ਤੁਸੀਂ ਗਵਰਨਮੈਂਟ ਜੌਬ ਤੇ ਅਪਾਇੰਟ ਨਹੀਂ ਹੋ ਜਾਂਦੇ, ਉਦੋਂ ਤੱਕ ਤੁਸੀਂ ਸਾਡਾ ਜਿਹੜਾ ਹੈਗਾ ਫ੍ਰੀ WhatsApp group join ਕਰ ਸਕਦੇ ਹੋ ਤੇ ਟੋਟਲੀ ਫ੍ਰੀ ਸਰਵਿਸ ਹੈ। ਇਸ ਤੋਂ ਸੈਪਰੇਟ ਗਾਇਸ, ਪੰਜਾਬ ਪੁਲਿਸ ਪਟਵਾਰੀ ਲਈ ਵੀ ਬੈਚਸ ਆਪਣੇ ਕੋਲ ਅਵੇਲੇਬਲ ਹੈ, ਤਾਂ ਤੁਸੀਂ ਆਪਣੀ ਜ਼ਰੂਰਤ ਦੇ ਅਕੋਰਡਿੰਗ ਦੇਖ ਸਕਦੇ ਹੋ। ਤੇ ਮੈਂ ਹੁਣੇ ਵੀ ਇਨਫੋਰਮ ਕਰਦਾ ਗਾਇਸ, ਆਪਣਾ ਅਗਲਾ ਨਵਾਂ ਬੈਚ ਤਾਂ ਗਾਇਸ ਧਿਆਨ ਰੱਖਣਾ, ਤੇਈ ਤਾਰੀਖ ਨੂੰ, ਤੇਈ ਜੂਨ ਨੂੰ ਲਾਂਚ ਹੋ ਰਿਹਾ ਹੈ। ਅੱਜ ਚੌਦਾਂ ਜੂਨ ਦੀ ਵੀਡੀਓ ਤੁਸੀਂ ਦੇਖ ਪਾ ਰਹੇ ਹੋ ਤੇ ਤੇਈ ਜੂਨ ਨੂੰ ਬੈਚ ਆਪਣਾ ਨਵਾਂ ਰਹੇਗਾ। ਸੋ ਇਸ ਦੇ ਲਈ ਤੁਸੀਂ ਆਪਣੇ ਆਪ ਨੂੰ ਜ਼ਰੂਰ ਤੋਂ ਪ੍ਰਿਪੇਅਰ ਕਰ ਲੈਣਾ। Thank you so much, ਮਿਲਦੇ ਹਾਂ ਨੈਕਸਟ ਸੈਸ਼ਨ ਵਿੱਚ, ਬਾਏ।